ਹਾਂਜੀ ਭਾਜੀ, ਅੱਜ ਪਰਿਵਾਰ ਚ ਸ਼ਾਮਲ ਹੋਏ ਕਾਂਗਰਸ ਪਰਿਵਾਰ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਪਹਿਲਾਂ ਤਾਂ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਔਰ ਮੈਂ ਰਾਜ ਕੁਮਾਰ ਆਵੰਖਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦੇ ਸ਼ਾਮਲ ਹੋਏ ਹਾਂ। ਔਰ ਇਹ ਬਾਊ ਅਸ਼ੋਕ ਚੌਧਰੀ ਜੀ ਔਰ ਸਾਡੇ ਮੈਡਮ ਐਮਐਲਏ ਸ਼੍ਰੀਮਤੀ ਅਰੁਣਾ ਚੌਧਰੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸ਼ਾਮਲ ਹੋਏ ਹਾਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ। ਔਰ ਬੜੀ ਖੁਸ਼ੀ ਦਾ ਦਿਨ ਹੈ, ਕਿਉਂਕਿ ਇਹ ਪਾਰਟੀ ਉਹ ਪਾਰਟੀ ਹੈ ਜਿਸ ਪਾਰਟੀ ਦੇ ਨਾਲ ਸਾਡੇ ਬਜ਼ੁਰਗਾਂ ਦੇ ਸਬੰਧ, ਉਹਨਾਂ ਦੇ ਤਾਲੁਕਾਤ ਸੀ। ਔਰ 2014 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਔਰ ਕਾਫੀ ਸਾਲ ਇਹ ਮਹਿਸੂਸ ਹੁੰਦਾ ਰਿਹਾ ਕਿ ਬੜੀ ਵੱਡੀ ਗਲਤੀ ਹੋਈ ਹੈ ਔਰ ਉਸ ਗਲਤੀ ਨੂੰ ਸੁਧਾਰਨ ਦੇ ਲਈ 11 ਸਾਲ ਲੱਗ ਗਏ। ਔਰ ਅੱਜ 11 ਸਾਲ ਬਾਅਦ ਆਪਣੇ ਬਜ਼ੁਰਗਾਂ ਦੀ ਉਹ ਪਾਰਟੀ ਜਿੱਥੋਂ ਸਾਡੀ ਹੋਂਦ ਸ਼ੁਰੂ ਹੋਈ ਹੈ, ਔਰ ਮੈਂ ਇਸ ਗੱਲ ਨੂੰ ਸਮਝਦਾ ਕਿ ਅਸਲ ਘਰ ਵਾਪਸੀ ਹੋਈ ਹੈ ਅੱਜ।
ਕੀ ਕਾਰਨ ਕੀ ਮੰਨਦੇ ਹੋ, ਕੀ ਕਮੀਆਂ ਰਹਿ ਗਈਆਂ ਉਸ ਪਾਰਟੀ ਦੇ ਵਿੱਚ ਜਿਹੜਾ ਏਡਾ ਵੱਡਾ ਡਿਸੀਜਨ ਲੈਣਾ?
ਕਮੀਆਂ, ਚਲੋ ਦੇਖੋ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੈ, ਆਪੋ ਆਪਣਾ ਡਿਸੀਜਨ ਹੈ, ਬਾਕੀ ਕਮੀਆਂ ਹਰੇਕ 'ਚ ਹੁੰਦੀਆਂ ਨੇ। ਔਰ ਮੈਂ ਚਾਹੁੰਦਾ ਕਿ ਅੱਜ ਖੁਸ਼ੀ ਦਾ ਦਿਨ ਹੈ ਤੇ ਇਹਨੂੰ ਖੁਸ਼ੀ ਦੇ ਨਾਲ ਮਨਾਇਆ ਜਾਵੇ। ਬਾਕੀ ਕਮੀਆਂ ਦੀ ਤੇ ਕੋਈ ਗੱਲ ਨਹੀਂ, ਕਮੀਆਂ ਤੇ ਸਾਰਿਆਂ 'ਚ ਹੁੰਦੀਆਂ ਨੇ ਨਾ। ਉਹ ਕਹਿੰਦੇ ਨੇ ਕਿ कौन है यहाँ जिसमें कमी नहीं है, आसमां के पास भी ज़मीं नहीं है। ਔਰ ਮੈਂ ਚਾਹੁੰਦਾ ਕਿ
ਦੇਖਣ ਚ ਆਉਂਦਾ ਕਿ 2022 ਚ ਬੜਾ ਝੰਡਾ ਬੁਲੰਦ ਕੀਤਾ ਆਮ ਆਦਮੀ ਪਾਰਟੀ ਦਾ।
ਜੀ, ਜੀ।
ਪਰ ਕੀ ਉੱਥੇ ਕੋਈ ਮਾਨ ਸਨਮਾਨ ਚ ਕਮੀ ਜਾਂ ਜਿਹੜਾ ਮੌਜੂਦਾ ਆਗੂ ਸੀ ਉਹਦੇ ਚ ਕੋਈ ਕਮੀਆਂ ਨਜ਼ਰ ਆਈਆਂ?
ਆਪਣਾ ਮਨ ਹੀ ਨਹੀਂ ਮੰਨਦਾ ਜੀ। ਤੁਸੀਂ ਦੇਖਿਆ ਹੋਏਗਾ ਕਿ 2023 ਚ ਵੀ ਮੈਂ ਬਲਾਕ ਇੰਚਾਰਜ ਦੇ ਅਹੁਦੇ ਤੋਂ ਖੁਦ ਅਸਤੀਫਾ ਦਿੱਤਾ ਸੀ। ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ। ਤੇ ਉਸ ਤੋਂ ਬਾਅਦ ਬੱਝੇ ਬੱਝੇ ਚੱਲਦੇ ਸੀਗੇ, ਆਪਣਾ ਮਨ ਹੀ ਨਹੀਂ ਮੰਨਦਾ। ਔਰ ਬੜੀ ਦੇਰ ਤੋਂ ਇਹ ਚਾਹਤ ਸੀ ਕਿ ਬਾਊ ਜੀ ਦੇ ਨਾਲ ਜਾ ਕੇ ਤੇ ਕਾਂਗਰਸ ਦੇ ਵਿੱਚ ਕੰਮ ਕਰੀਏ, ਔਰ ਮੈਨੂੰ ਬੜੀ ਖੁਸ਼ੀ ਹੈ। ਬਾਕੀ ਗੱਲਾਂ ਬਾਤਾਂ ਫਿਰ ਸਮਾਂ ਆਏਗਾ, ਜ਼ਰੂਰ ਕਰਾਂਗੇ, ਕਿਉਂਕਿ
ਆਪ ਆਗੂ ਜਿਹੜੇ ਹਮ
ਹਾਂਜੀ, ਹਾਂਜੀ, ਤੇ ਕਿਉਂਕਿ ਕੋਈ ਵੀ ਬੰਦਾ ਕਿਸੇ ਕਾਰਨ ਕਰਕੇ ਪਿੱਛੇ ਹਟਦਾ, ਜੇ ਹਟਦਾ ਤੇ। ਬਾਕੀ ਇਹ ਸਾਡੀ ਹੋਂਦ ਹੈ, ਸਾਡੇ ਬਜ਼ੁਰਗਾਂ ਦੀ ਪਾਰਟੀ, ਔਰ ਬੜੀ ਖੁਸ਼ੀ ਹੈ। ਬਾਕੀ ਜਿਵੇਂ ਜਿਵੇਂ ਮੌਕਾ ਮਿਲੇਗਾ, ਉਵੇਂ ਉਵੇਂ। ਮੇਰੇ ਕੋਲ ਬਲਾਕ ਪ੍ਰਧਾਨ ਸੀਗਾ ਪਹਿਲਾਂ, ਮੈਂ ਉਹ ਛੱਡਤਾ ਸੀਗਾ। ਉਸ ਤੋਂ ਪਹਿਲਾਂ 2017 ਚ ਮੈਂ ਹਲਕਾ ਯੂਥ ਇੰਚਾਰਜ ਸੀਗਾ ਔਰ ਇਸ ਵੇਲੇ ਮੈਂ ਸਾਬਕਾ ਬਲਾਕ ਇੰਚਾਰਜ ਔਰ ਸਾਬਕਾ ਹਲਕਾ ਯੂਥ ਇੰਚਾਰਜ।
ਹੁਣ ਇਲੈਕਸ਼ਨ ਵੀ ਹੈਗੇ ਨੇ, ਕਿੱਦਾਂ ਦਾ ਰਿਸਪੌਂਸ ਰਹੇਗਾ ਤੁਹਾਡਾ?
ਮੈਂ ਕਹਿੰਦਾ ਕਿ ਬਹੁਤ ਵਧੀਆ, ਠਾਕੁਰ ਪ੍ਰਦੀਪ ਜੀ ਵੱਡੇ ਭਾਈ ਸਾਹਿਬ ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਜੁਆਇਨ ਕੀਤਾ ਹੈ ਔਰ ਪੂਰਾ ਕਾਂਗਰਸ ਪਾਰਟੀ ਨੂੰ ਆਪਣੇ ਪਿੰਡੋਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਪੂਰਾ ਜਿਤਾ ਕੇ ਦੋਨੇ ਸੀਟਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਬਾਊ ਜੀ ਦੀ ਝੋਲੀ ਪਾਵਾਂਗੇ।
Thank you.